ਆਪ ਵਿਧਾਇਕ ਦੇ ਉੱਪਰ ਜੁੱਤੀ ਮਾਰਨ ਵਾਲਾ ਆਇਆ ਸਾਹਮਣੇ। ਸਟੇਜ ਤੇ ਭਾਸ਼ਣ ਦਿੰਦੇ ਸਮੇਂ ਆਮ ਆਦਮੀ ਪਾਰਟੀ ਦੇ MLA ਦੇ ਉੱਪਰ ਜੁੱਤੀ ਸੁੱਟੀ ਗਈ ਸੀ, ਜੋ ਇੰਟਰਨੈਟ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਬਵਾਲ ਮਚਿਆ ਹੈ। ਉਹ ਕਾਂਗਰਸ ਪਾਰਟੀ ਦਾ ਨੌਜਵਾਨ ਜਿਸ ਨੇ ਆਪ ਦੇ MLA ਦੇ ਉੱਪਰ ਜੁੱਤੀ ਸੁੱਟੀ ਸੀ, ਸੋ ਉਸ ਦੇ ਵੱਲੋਂ ਵੀ ਹੁਣ ਵੱਡੇ ਖੁਲਾਸੇ ਕੀਤੇ ਗਏ ਨੇ, ਉਸਨੇ ਕਿਉਂ ਮਾਰੀ ਜੁੱਤੀ। ਜੋ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੇ ਵੀ ਪਹਿਲਾਂ ਅਜਿਹਾ ਹੀ ਕਾਰਨਾਮਾ ਕੀਤਾ ਸੀ, ਜਿਸ ਕਰਕੇ ਇਹ ਸਿਆਸੀ ਰੰਜਿਸ਼ ਸੀ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਜਿਸ ਦੇ ਉੱਪਰ ਜੁੱਤੀ ਸੁੱਟ ਦਿੱਤੀ ਗਈ ਜਦੋਂ ਉਹ ਸਟੇਜ ਦੇ ਉੱਪਰੋਂ ਭਾਸ਼ਣ ਦੇ ਰਿਹਾ ਸੀ। ਸੋ ਜੁੱਤੀ ਸੁੱਟਣ ਵਾਲਾ ਉਹ ਨੌਜਵਾਨ ਭਾਵੇਂ ਬਾਅਦ ਵਿੱਚ ਭੀੜ ਨੇ ਉਸ ਨੂੰ ਫੜ ਲਿਆ, ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਪਰ ਹੁਣ ਉਸ ਨੌਜਵਾਨ ਨੂੰ ਜਦੋਂ ਪੁਲਿਸ ਨੇ ਬਚਾ ਕੇ ਸਾਰੀ ਘਟਨਾ ਦੀ ਜਾਣਕਾਰੀ ਲਈ ਤਾਂ ਉਸ ਨੌਜਵਾਨ ਨੇ ਵੱਡੇ ਖੁਲਾਸੇ ਕਰ ਦਿੱਤੇ। ਇਹ ਉਹੀ ਨੌਜਵਾਨ ਸੀ ਜਿਸ ਦੇ ਉੱਪਰ ਜਦੋਂ 2017 ਵਿੱਚ ਕਾਂਗਰਸ ਦਾ ਉਹ ਨੌਜਵਾਨ ਭਾਸ਼ਣ ਦੇ ਰਿਹਾ ਸੀ ਤਾਂ ਉਸ ਸਮੇਂ ਇਸੇ MLA ਨੇ ਉਸ ਦੇ ਉੱਪਰ ਚੱਪਲ ਸੁੱਟੀ ਸੀ। ਉਸ ਦਾ ਬਦਲਾ ਲੈਣ ਲਈ ਇਸ ਨੌਜਵਾਨ ਨੇ ਹੁਣ ਉਸ ਵਿਧਾਇਕ ਦੇ ਉੱਪਰ ਇਹ ਜੁੱਤੀ ਸੁੱਟੀ ਏ, ਜਿਸ ਨਾਲ ਬਹੁਤ ਵੱਡਾ ਬਵਾਲ ਮਚਿਆ। ਅਰਵਿੰਦ ਕੇਜਰੀਵਾਲ ਨੇ ਨਿਸ਼ਾਨੇ ਸਾਧੇ ਨੇ ਕਿ ਪੰਜਾਬ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੇਖ ਕੇ ਬੁਖਲਾਹਟ ਦੇ ਵਿੱਚ ਆਈਆਂ ਹੋਈਆਂ ਨੇ ਵਿਰੋਧੀ ਪਾਰਟੀਆਂ, ਜੋ ਹੁਣ ਵਿਰੋਧੀ ਪਾਰਟੀਆਂ ਦੇ ਵੱਲੋਂ ਬਾਕੀ ਸੂਬਿਆਂ ਵਿੱਚ ਵੀ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਸੋ ਕਾਂਗਰਸ ਦੇ ਉੱਪਰ ਇਲਜ਼ਾਮ ਲਾਏ ਗਏ ਨੇ ਕਿ ਕਾਂਗਰਸ ਪਾਰਟੀ ਦੇ ਇਸ ਨੌਜਵਾਨ ਨੇ ਮੌਜੂਦਾ ਵਿਧਾਇਕ ਦੇ ਉੱਪਰ ਹਮਲਾ ਕੀਤਾ ਹੈ। ਸੋ ਇਹ ਘਟਨਾ ਯਮੁਨਾ ਨਗਰ ਵਿੱਚ ਸ਼ੁੱਕਰਵਾਰ ਨੂੰ ਵਾਪਰੀ ਸੀ, ਜਿਸ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਹਲਚਲ ਮਚਾ ਦਿੱਤੀ। ਆਪ ਵਿਧਾਇਕ ਗੋਪਾਲ ਇਟਾਲੀਆ ਇੱਕ ਟਾਊਨ ਹਾਲ ਵਿੱਚ ਸਟੇਜ ਤੇ ਭਾਸ਼ਣ ਦੇ ਰਹੇ ਸਨ ਤਾਂ ਅਚਾਨਕ ਇੱਕ ਨੌਜਵਾਨ ਨੇ ਉਹਨਾਂ ਦੇ ਵੱਲ ਚੱਪਲ ਸੁੱਟੀ ਸੀ, ਜੋ ਅਸੀਂ ਤੁਹਾਨੂੰ ਉਸ ਦੀ ਵੀਡੀਓ ਵੀ ਕੁਝ ਸਕਿੰਟਾਂ ਲਈ ਦਿਖਾਵਾਂਗੇ। ਜੋ ਹਫੜਾ ਦਫੜੀ ਮਚ ਗਈ ਔਰ ਚੱਪਲ ਸੁੱਟਣ ਵਾਲੇ ਨੂੰ ਭੀੜ ਨੇ ਦਬੋਚ ਲਿਆ। ਉਸ ਤੋਂ ਬਾਅਦ ਉਸ ਦੀ ਚੰਗੀ ਪਰੇਡ ਕੀਤੀ ਗਈ। ਯਮੁਨਾ ਨਗਰ ਪੁਲਿਸ ਪਹੁੰਚੀ ਅਤੇ ਭੀੜ ਨੂੰ ਸ਼ਾਂਤ ਕੀਤਾ ਗਿਆ। ਫਿਲਹਾਲ ਜਿਹੜਾ ਕਿ ਸਾਰਾ ਮਾਮਲਾ ਕਾਬੂ ਹੇਠ ਹੈ। ਹਾਲਾਂਕਿ ਇਸ ਘਟਨਾ ਨੇ ਰਾਜ ਦੀ ਰਾਜਨੀਤੀ ਵਿੱਚ ਇੱਕ ਨਵੀਂ ਸੇਧ ਛੇੜ ਦਿੱਤੀ ਹੈ। ਜੋ ਗੋਪਾਲ ਇਟਾਲੀਆ ਟਾਊਨ ਵਿਖੇ ਇੱਕ ਜਨਤਕ ਮੀਟਿੰਗ ਨੂੰ ਜਦੋਂ ਸੰਬੋਧਨ ਕਰ ਰਹੇ ਸਨ ਤਾਂ ਉਸ ਦੇ ਭਾਸ਼ਣ ਦੌਰਾਨ ਇਹ ਵਿਅਕਤੀ ਸਟੇਜ ਦੇ ਲਾਗੇ ਆਉਂਦਾ ਹੈ ਤੇ ਉਸ ਦੇ ਵੱਲ ਚੱਪਲ ਸੁੱਟ ਦਿੰਦਾ ਹੈ। ਚੱਪਲ ਸਟੇਜ ਦੇ ਨੇੜੇ ਡਿੱਗ ਪਈ, ਜਿਸ ਨਾਲ ਭੀੜ ਗੁੱਸੇ ਵਿੱਚ ਆ ਗਈ ਤੇ ਘਟਨਾ ਤਣਾਅਪੂਰਨ ਸੀ। ਪੁਲਿਸ ਨੇ ਸਕਿੰਟਾਂ ਦੇ ਵਿੱਚ ਹੀ ਉਸ ਸਥਿਤੀ ਨੂੰ ਕਾਬੂ ਕਰ ਲਿਆ, ਜੋ ਅਸੀਂ ਤੁਹਾਨੂੰ ਉੱਥੋਂ ਦੀ ਸਥਿਤੀ ਦਿਖਾਉਂਦੇ ਹਾਂ, ਜੋ ਵੀਡੀਓ ਵਾਇਰਲ ਹੋਈ ਹੋਈ ਹੈ, ਕਿਸ ਤਰ੍ਹਾਂ ਚੱਪਲ ਸੁੱਟੀ ਗਈ ਹੈ।
આ પોલીસ વાળા અંદરથી બચાવવા આવી ગયા, એને ખબર હતી આ મારવાનો છે. એ પ્લાનિંગ થી આવેલા. પછી બચાવવા તરત આવી ગયા. ગુંડા લફંગાઓને બચાવવા તરત આવી ગયા બધા પોલીસ વાળા. આને બચાવવા માટે જ આવ્યા હતા આ બધા. એને પહેલેથી ખબર હતી. આ બધા એટલે પહેલા આવીને ગોઠવાઈ ગયા હતા. પહેલા આવીને એટલે ગોઠવાઈ ગયા હતા કે એને ખબર હતી.
ਸੋ ਇਹ ਸੀਗਾ ਆਮ ਆਦਮੀ ਪਾਰਟੀ ਦਾ ਵਿਧਾਇਕ, ਜਦੋਂ ਉਸ ਦੇ ਉੱਪਰ ਚੱਪਲ ਸੁੱਟੀ ਗਈ ਤਾਂ ਉਸ ਤੋਂ ਬਾਅਦ ਇਹ ਉਸ ਭੀੜ ਨੇ ਉਸ ਨੌਜਵਾਨ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਚੱਪਲ ਸੁੱਟਣ ਵਾਲਾ ਨੌਜਵਾਨ ਛਤਰਪਾਲ ਸਿੰਘ ਜਡੇਜਾ ਕਾਂਗਰਸ ਦਾ ਇੱਕ ਕਥਿਤ ਲੀਡਰ ਸੀਗਾ, ਜੋ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਹੈ। ਚੱਪਲ ਸੁੱਟਣ ਤੋਂ ਬਾਅਦ ਭੀੜ ਨੇ ਉਸ ਨੂੰ ਜੋ ਫੜ ਲਿਆ ਤੇ ਉਸ ਨੂੰ ਕੁੱਟ-ਕੁੱਟ ਕੇ ਬਹੁਤ ਬੁਰਾ ਹਾਲ ਕਰ ਦਿੱਤਾ। ਬਾਅਦ ਵਿੱਚ ਪੁਲਿਸ ਨੇ ਉਸ ਨੂੰ ਬਚਾ ਲਿਆ ਤੇ ਤੁਰੰਤ ਜੀਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਹਾਲਾਤ ਸਥਿਰ ਦੱਸੀ ਜਾ ਰਹੀ ਹੈ। ਘਟਨਾ ਤੋਂ ਬਾਅਦ ਗੁਜਰਾਤ ਦੀ ਰਾਜਨੀਤੀ ਵਿੱਚ ਇੱਕ ਪੁਰਾਣੀ ਘਟਨਾ ਨੂੰ ਵੀ ਯਾਦ ਕੀਤਾ ਗਿਆ ਹੈ। 2017 ਦੇ ਵਿੱਚ ਗੋਪਾਲ ਇਟਾਲੀਆ ਨੇ ਖੁਦ ਤਤਕਾਲੀ ਗ੍ਰਹਿ ਮੰਤਰੀ ਪ੍ਰਦੀਪ ਸਿੰਘ ਜਡੇਜਾ ਦੇ ਉੱਪਰ ਜੁੱਤੀ ਸੁੱਟੀ ਸੀ। ਸੋ ਅੱਜ ਉਸ ਨਾਲ ਕੀਤਾ ਗਿਆ ਇਹ ਸਲੂਕ ਚਰਚਾ ਦਾ ਵਿਸ਼ਾ ਬਣ ਗਿਆ। ਇਸ ਘਟਨਾ ਤੋਂ ਉੱਠਿਆ ਸਭ ਤੋਂ ਵੱਡਾ ਸਵਾਲ ਇਹ ਕਿ ਨੌਜਵਾਨ ਨੇ ਇਸ ਤਰ੍ਹਾਂ ਕਿਉਂ ਕੀਤਾ? ਕੀ ਇਹ ਰਾਜਨੀਤਿਕ ਰੰਜਿਸ਼ ਸੀ ਜਾਂ ਕੋਈ ਨਿੱਜੀ ਮਾਮਲਾ ਸੀ ਜਾਂ ਮੀਟਿੰਗ ਦੇ ਵਿੱਚ ਦਾਖਲ ਹੋਣ ਲਈ ਸੁਰੱਖਿਆ ਉਲੰਘਣਾ ਸੀ? ਪੁਲਿਸ ਇਹਨਾਂ ਸਾਰੇ ਪਹਿਲੂਆਂ ਦੀ ਜਾਂਚ ਕਰ ਰਹੀ ਹੈ। ਅਧਿਕਾਰੀ ਪੂਰਾ ਕਾਰਨ ਸਪਸ਼ਟ ਕਰਨ ਲਈ ਨੌਜਵਾਨ ਦੇ ਬਿਆਨਾਂ ਦੀ ਉਡੀਕ ਕਰ ਰਹੇ ਨੇ, ਜੋ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਉਸ ਦੇ ਬਿਆਨ ਜਿਹੜੇ ਨੇ ਕਲਮਬੱਧ ਕੀਤੇ ਜਾਣਗੇ। ਸੋ ਨੌਜਵਾਨ ਦੇ ਵੱਲੋਂ ਜੋ ਚੱਪਲ ਸੁੱਟੀ ਗਈ, ਉਸ ਤੋਂ ਬਾਅਦ ਸਿਆਸੀ ਬਵਾਲ ਮਚ ਗਿਆ। ਵਿਰੋਧੀ ਪਾਰਟੀਆਂ ਦੇ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਉੱਪਰ ਇਹ ਚੱਪਲ ਸੁੱਟਣ ਲਈ ਵਿਰੋਧੀ ਪਾਰਟੀਆਂ ਦੇ ਉੱਪਰ ਨਿਸ਼ਾਨੇ ਸਾਧੇ ਗਏ। ਕੇਜਰੀਵਾਲ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਬੁਖਲਾਹਟ ਦੇ ਵਿੱਚ ਨੇ। ਜੋ ਦਿੱਲੀ ਤੋਂ ਬਾਅਦ ਪੰਜਾਬ ਵਿੱਚ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ, ਹੁਣ ਪੰਜਾਬ ਤੋਂ ਬਾਅਦ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ, ਜਿਸ ਕਾਰਨ ਕਾਂਗਰਸ ਦੇ ਵੱਲੋਂ ਅਜਿਹਾ ਕਾਰਨਾਮਾ ਕੀਤਾ ਗਿਆ, ਕਿਉਂਕਿ ਕਾਂਗਰਸ ਤੇ ਬੀਜੇਪੀ ਇਹ ਰਲੀਆਂ ਹੋਈਆਂ ਨੇ, ਜਿਸ ਕਾਰਨ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਦੇ ਉੱਪਰ ਇਹ ਹਮਲਾ ਹੋਇਆ ਹੈ।